ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਬਠਿੰਡਾ ਸ਼ਹਿਰੀ ਦੀ ਮਹੀਨਾਵਾਰ ਮੀਟਿੰਗ ਸੀ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਮੀਟਿੰਗ ਕੀਤੀ ਸੀ। ਇਸ ਮੀਟਿੰਗ ਦਾ ਸਾਡਾ ਇੱਕੋ ਹੀ ਏਜੰਡਾ ਹੁੰਦਾ ਹੈ ਕਿ ਜੋ ਸਮੂਹ ਵਰਕਰ, ਅਹੁਦੇਦਾਰ ਸਾਹਿਬਾਨ, ਲੀਡਰ ਸਾਹਿਬਾਨ, ਕੌਂਸਲਰ ਸਾਹਿਬਾਨ ਜਾਂ ਸਾਬਕਾ ਅਹੁਦੇਦਾਰ ਸਾਹਿਬਾਨ, ਉਹ ਸਾਰੇ ਰਲ ਮਿਲ ਕੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਵੱਧ ਚੜ੍ਹ ਕੇ ਅਸੀਂ ਕੰਮ ਕਰ ਸਕੀਏ, ਸਮੁੱਚੀ ਰਾਏ ਕਰ ਸਕੀਏ। ਇਹਦੇ ਵਿੱਚ ਇਹ ਵੀ ਦੱਸਣਾ ਬਹੁਤ ਜ਼ਰੂਰੀ ਸੀ ਕਿ ਕਾਂਗਰਸ ਪਾਰਟੀ ਨੂੰ ਇੰਪਰੂਵਮੈਂਟ ਟਰਸਟ ਤੋਂ ਅੱਜ ਤੋਂ 3 ਸਾਲ ਪਹਿਲਾਂ ਜਗ੍ਹਾ ਅਲਾਟ ਹੋਈ ਸੀ 1578 ਗਜ, ਸੀਸੀਆਈ ਦਫ਼ਤਰ ਕਮਲਾ ਨਹਿਰੂ ਦੇ ਨਾਲ। ਉਹਦੇ ਪੈਸੇ ਨਹੀਂ ਭਰੇ ਗਏ ਸੀ, ਤਾਂ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਉਹਨਾਂ ਦੀ ਰਹਿਨੁਮਾਈ 'ਚ, ਉਹਨਾਂ ਦੇ ਜ਼ੋਰ ਅਜਮਾਇਸ਼ ਨਾਲ ਅਸੀਂ ਉਹ ਪੈਸੇ ਵੀ ਇੰਪਰੂਵਮੈਂਟ ਟਰਸਟ ਦਫ਼ਤਰ ਦੀ ਕਾਂਗਰਸ ਪਾਰਟੀ ਦੀ ਜਗ੍ਹਾ ਵਾਸਤੇ ਭਰਤੇ। ਅਸੀਂ ਇੰਪਰੂਵਮੈਂਟ ਟਰਸਟ ਨੂੰ ਲੈਟਰ ਵੀ ਲਿਖਤਾ ਵੀ ਸਾਨੂੰ ਪੋਜ਼ੈਸ਼ਨ ਵੀ ਦੇ ਦਿਓ ਤੇ ਸਾਡੀ ਉਹਦੀ ਡਿਜੀਟਲ ਡਿਮਾਰਕੇਸ਼ਨ ਵੀ ਕਰ ਦਿਓ, ਕਿਉਂਕਿ ਡਿਜੀਟਲ ਡਿਮਾਰਕੇਸ਼ਨ ਦਾ ਮਕਸਦ ਇਹ ਸੀ ਵੀ ਜੇ ਜਗ੍ਹਾ ਘੱਟ ਜਾਂ ਵੱਧ ਹੈ ਤਾਂ ਪੈਸੇ ਉਹਦੇ ਮੁਤਾਬਕ ਅਰੇਂਜ ਹੋ ਜਾਣ। ਤਾਂ ਉਹਨਾਂ ਨੇ ਵੀ ਸਾਨੂੰ ਬਹੁਤ ਅਸ਼ੋਰੈਂਸ ਦਿੱਤੀ ਹੈ। ਇਹ ਸਾਡੀ ਜਿਹੜੀ ਜ਼ਿੰਦਗੀ 'ਚ ਕਾਂਗਰਸ ਪਾਰਟੀ ਦਾ ਦਫ਼ਤਰ ਸੀ, ਉਹ ਬੜਾ ਛੋਟਾ ਸੀਗਾ, ਪੁਰਾਣਾ 50-60 ਸਾਲ ਤੋਂ ਅਸੀਂ ਇੱਥੇ ਬੈਠੇ ਸੀ। ਹੁਣ ਅਸੀਂ ਖੁੱਲ੍ਹੇ ਥਾਂ 'ਚ ਦਫ਼ਤਰ ਬਣਾਉਣ ਜਾ ਰਹੇ ਹਾਂ। ਦੂਜੀ ਗੱਲ, ਜਿਹੜਾ ਸਾਡਾ ਇਹ ਦਫ਼ਤਰ ਹੈ, ਇਹਦੇ ਵੀ ਅਸੀਂ ਸਾਰੇ ਕਾਗਜ਼ ਤਕਰੀਬਨ, ਚਾਹੇ ਪ੍ਰਾਪਰਟੀ ਟੈਕਸ ਹੈ, ਚਾਹੇ ਹਾਊਸ ਟੈਕਸ ਹੈ, ਚਾਹੇ ਜਮ੍ਹਾਂਬੰਦੀ ਹੈ, ਚਾਹੇ ਇਹਦੀ ਮਿਣਤੀ ਸੀ, ਇਹ ਜਗ੍ਹਾ 227.33 ਗਜ ਹੈ, ਇਹਦੇ ਕੋਈ ਰਿਕਾਰਡ ਸੀ, ਉਹ ਅਸੀਂ ਸਾਰੇ ਉਪਲਬਧ ਕਰਾ ਲਏ। ਸਾਡੇ ਕੋਲੇ ਸਾਰਾ ਰਿਕਾਰਡ ਅੱਜ ਹਾਜ਼ਰ ਹੈ ਇਸ ਦਫ਼ਤਰ ਦੀ ਜਾਇਦਾਦ ਦੇ ਸੰਬੰਧੀ ਜੋ ਵੀ ਸਾਡਾ ਕਾਂਗਰਸ ਪਾਰਟੀ ਦਾ ਬਣਦਾ ਸੀ। ਤੀਸਰੀ ਗੱਲ, ਜਿਹੜੀ ਅਹਿਮ ਗੱਲ ਅੱਜ ਦੇ ਦਿਨ, ਕਿ ਕੁਝ ਲੋਕ ਕਾਂਗਰਸ ਪਾਰਟੀ ਦੇ ਕੌਂਸਲਰਾਂ ਤੇ ਦੋਸ਼ ਲਾਉਂਦੇ ਆ ਵੀ ਕਾਂਗਰਸ ਪਾਰਟੀ ਦੇ ਕੌਂਸਲਰ ਵਿਕਣਗੇ। ਮੈਂ ਉਹਨਾਂ ਦੀ ਗੱਲ ਦਾ ਬਹੁਤ ਸਖਤੀ ਨਾਲ ਖੰਡਨ ਕਰਦਾ। ਕਾਂਗਰਸ ਪਾਰਟੀ ਦੇ ਕੌਂਸਲਰ ਅੱਜ ਤੱਕ ਕਿਸੇ ਦੇ ਚਾਹ ਦੇ ਕੱਪ ਤੇ ਵੀ ਹਵਾਦਾਰ ਨਹੀਂ ਹੈ। ਜਦੋਂ ਪਿੱਛੇ ਉਦੋਂ ਦੀ ਮੇਅਰ ਲਾਹੁਣ ਵਾਸਤੇ ਮਸਲਾ ਚੱਲਿਆ ਸੀ, ਉਦੋਂ ਵੀ ਕਾਂਗਰਸ ਪਾਰਟੀ ਦੇ ਕੌਂਸਲਰ ਸਾਹਿਬਾਨ ਨੂੰ ਬਹੁਤ ਖਰੀਦਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਇਕਜੁੱਟ ਹੋ ਕੇ ਕਾਂਗਰਸ ਪਾਰਟੀ ਦੇ ਪੰਜੇ ਤੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਗੱਲ ਤੇ ਪਹਿਰਾ ਦਿੰਦੇ ਹੋਏ ਉਦੋਂ ਦੀ ਜੋ ਮੇਅਰ ਸਨ, ਉਹਨਾਂ ਨੂੰ ਲਾਹੁਣ ਵਾਸਤੇ ਇਕਜੁੱਟ ਹੋ ਕੇ ਕੰਮ ਕੀਤਾ। ਇਹ ਸ਼ਰਾਰਤ ਕਿੱਥੋਂ ਚੱਲਦੀ ਹੈ? ਕਾਂਗਰਸ ਪਾਰਟੀ ਨੇ ਕੁਝ ਕੌਂਸਲਰ ਕੱਢੇ ਸੀ ਐਂਟੀ ਪਾਰਟੀ ਐਕਟੀਵਿਟੀ ਕਰਕੇ। ਉਹਨਾਂ ਕੱਢੇ ਹੋਇਆਂ ਚੋਂ ਵੀ ਕੁਝ ਕੌਂਸਲਰ ਬਹੁਤ ਜ਼ਿਆਦਾ ਸ਼ਰਾਰਤੀ ਹੈ।
ਉਹ ਬੱਕਰੀ ਦੀ ਖੱਲ 'ਚ ਭੇੜੀਏ ਦਾ ਰੂਪ ਅਦਾ ਕਰ ਰਹੇ ਹੈ ਕੌਂਸਲਰਸ ਦੇ ਵਿੱਚ। ਉਹ ਕਾਂਗਰਸੀ ਨਹੀਂ ਹਨ। ਜਾਣ ਬੁੱਝ ਕੇ ਉਹ ਕਹਿਣਗੇ, ਅਸੀਂ ਤਾਂ ਜੀ ਕਾਂਗਰਸ ਨਾਲ ਆ, ਅਸੀਂ ਤਾਂ ਕਾਂਗਰਸ ਨਾਲ ਆ, ਪਰ ਜਦੋਂ ਧਰਮਕੋਟ ਦੀ ਚੋਣ ਹੁੰਦੀ ਹੈ, ਉਦੋਂ ਬੀਜੇਪੀ ਦੇ ਪੰਜੇ ਦੇ ਕਮਲ ਦੇ ਫੁੱਲ ਦੇ ਨੀਚੇ ਜਾ ਕੇ ਵੋਟਾਂ ਮੰਗਦੇ ਆ। ਤੇ ਹੁਣ ਵੀ ਮੈਂ ਤੁਹਾਨੂੰ ਯਕੀਨ ਦਿਵਾ ਦਿੰਦਾ, ਉਹੀ ਕੌਂਸਲਰ ਜਿਹੜੇ ਇੱਥੇ ਡਰਾਮੇ ਕਰਦੇ ਆ ਵੀ ਅਸੀਂ ਕਾਂਗਰਸ ਪਾਰਟੀ ਦੇ ਨਾਲ ਹੈ, ਉਹ ਤੁਹਾਨੂੰ ਮੈਂ ਗਿੱਦੜਬਾਹੇ ਵੀ ਬੀਜੇਪੀ ਦੀਆਂ ਵੋਟਾਂ ਮੰਗਦੇ ਦਿਖਾ ਦੂੰ, ਦਿਨ ਬਾਹਲੀ ਦੂਰ ਨਹੀਂ ਹੈ। ਉਹ ਕੌਂਸਲਰ ਸਾਡੇ ਦਫ਼ਤਰਾਂ 'ਚ, ਸਾਡੇ ਅਹੁਦੇਦਾਰਾਂ ਦੇ ਦਫ਼ਤਰਾਂ 'ਚ ਬਹਿ ਕੇ ਚਾਹ ਪੀ ਕੇ, ਰੋਟੀ ਖਾ ਕੇ, ਸਮੋਸੇ ਖਾਣ ਦਾ ਮਕਸਦ ਇਹ ਨਹੀਂ ਕਿ ਖਾਣ ਦਾ ਹੁੰਦਾ, ਉੱਥੇ ਨਾਲ ਬਹਿ ਕੇ ਨੂਨ ਸਾਂਝਾ ਕਰਕੇ ਸਾਡੀ ਪਾਰਟੀ ਦੇ ਕੌਂਸਲਰਾਂ ਤੇ ਦਾਗ ਲਾਉਂਦੇ ਆ। ਉਹ ਆਪਦੀਆਂ ਗੱਲਾਂ ਤੋਂ ਗੁਰੇਜ਼ ਆਉਣ। ਉਹਨਾਂ ਨੇ ਉਦੋਂ ਵੀ ਕੋਸ਼ਿਸ਼ ਕੀਤੀ ਸੀ ਕੌਂਸਲਰਾਂ ਨੂੰ ਖਰੀਦਣ ਦੀ, ਪਰ ਕਾਂਗਰਸ ਪਾਰਟੀ ਦਾ ਇੱਕ ਇੱਕ ਕੌਂਸਲਰ ਕਾਂਗਰਸ ਪਾਰਟੀ ਦੇ ਪੰਜੇ ਦੇ ਨੀਚੇ ਕੰਮ ਕਰਨ ਵਾਸਤੇ ਤਿਆਰ ਹੈ। ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ, ਰੱਬ ਮਾਨ ਨਾ ਕਰਾਵੇ, ਜੇ ਬੰਦਿਆਂ ਦੇ ਸਾਰੇ ਹੋਇਆ ਤਾਂ ਸਾਨੂੰ ਨੌਹਾਂ ਨਾਲ ਟੋਏ ਪੱਟਣ ਦੀ ਅਦਾ ਵੀ ਆਉਂਦੀ ਹੈ। ਤਾਂ ਜੇ ਰੱਬ ਨੇ ਚਾਹਿਆ ਤਾਂ ਕਾਂਗਰਸ ਪਾਰਟੀ ਕੋਲੇ ਅੱਜ ਤਕਰੀਬਨ 27 28 ਕੌਂਸਲਰ ਨੇ। 27 28, 27 ਦੇ 27, 28 ਦੇ 28 ਤੁਹਾਡੇ ਕੈਮਰੇ ਮੂਹਰੇ ਬੱਸ ਵਿੱਚ ਅਸੀਂ ਲੈ ਕੇ ਜਾਵਾਂਗੇ ਔਰ ਬੱਸ 'ਚ ਲਿਆ ਕੇ ਇੱਕ ਮੋਹਰੀ ਟਪਾ ਕੇ ਮੇਅਰ ਕਾਂਗਰਸ ਪਾਰਟੀ ਦਾ ਬਣੂਗਾ, ਹਰ ਕੀਮਤ ਤੇ ਬਣੂਗਾ। ਜਿਹੜੇ ਆ ਦੋ ਤਿੰਨ ਦਾਗੀ ਬਾਗੀ ਜੇ ਫਿਰਦੇ ਆ, ਜਿਹੜੇ ਪਾਰਟੀ ਚੋਂ ਕੱਢੇ ਵੇ ਤੇ ਜਿਹੜੇ ਕਾਂਗਰਸ ਪਾਰਟੀ ਚ ਹੁੰਦਾ ਰਾਗ ਅਲਾਪਦੇ ਆ, ਉਹਨਾਂ ਬਾਰੇ ਮੈਂ ਸਾਡੇ ਕੌਂਸਲਰ ਵੀਰਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਕਿ ਤੁਸੀਂ ਆਪਦੇ ਨਿੱਜੀ ਸੰਬੰਧ ਰੱਖੋ, ਤੁਸੀਂ ਇਹਨਾਂ ਨਾਲ ਵਰਤਦੇ ਰਹੋ, ਕਿਤੇ ਇਹ ਨਾ ਹੋਵੇ ਇਹਨਾਂ ਦੋਨਾਂ ਤਿੰਨਾਂ ਦੇ ਕਰਕੇ ਬਾਕੀ ਕੌਂਸਲਰ ਤੁਹਾਡੇ ਖਿਲਾਫ ਹੋ ਜਾਣ ਤੇ ਤੁਹਾਡੇ ਨਾਲ ਕਾਂਗਰਸ ਪਾਰਟੀ ਦੀ ਮੀਟਿੰਗ 'ਚ ਪਹਿਰਾ ਨਾ ਦੇਣ ਤੇ ਕਿਸੇ ਨੰਬੇ ਬੰਦੇ ਨੂੰ ਕਾਂਗਰਸ ਪਾਰਟੀ ਦੀ ਚੋਣ ਵਾਸਤੇ ਉਹ ਮੂਹਰੇ ਲਿਆਉਣ। ਤੁਸੀਂ ਨਿੱਜੀ ਸੰਬੰਧ ਰੱਖੋ, ਉਹਨਾਂ ਦੇ ਘਰਾਂ 'ਚ ਜਾਓ, ਤੁਸੀਂ ਆਪਦਾ ਜੋ ਮਰਜ਼ੀ ਕਰੋ, ਪਰ ਜਿਹੜਾ ਬੰਦਾ ਕਾਂਗਰਸ ਪਾਰਟੀ ਦੇ ਖਿਲਾਫ ਚੱਲੂਗਾ, ਉਹਦੇ ਵਾਸਤੇ ਕਾਂਗਰਸ ਪਾਰਟੀ, ਅਗਰ ਉਹ ਕਾਂਗਰਸ ਪਾਰਟੀ ਦੇ ਵਿੱਚ ਹੈ, ਕਾਂਗਰਸ ਪਾਰਟੀ ਉਹਨੂੰ ਨੋਟਿਸ ਦੇ ਕੇ ਸਖਤੀ ਨਾਲ ਨਜਿੱਠੂਗੀ। ਕਾਂਗਰਸ ਪਾਰਟੀ ਆਪਦੇ ਦਮ ਤੇ ਮੇਅਰ ਬਣਾਉਣ ਦੀ ਯੋਗਤਾ ਰੱਖਦੀ ਹੈ। ਅਜਿਹੇ ਬੰਦੇ ਆਪਦੀ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨ। ਔਰ ਇਦੋਂ ਬਾਅਦ 17 ਤਰੀਕ ਨੂੰ ਅਸੀਂ ਡੀਐਸਪੀ ਤੇ ਐਸਡੀਐਮ ਉਹਨਾਂ ਦੇ ਦਫ਼ਤਰਾਂ ਮੂਹਰੇ ਸਾਡੇ ਬਲਾਕਾਂ ਦੇ ਪ੍ਰਧਾਨ ਸਾਹਿਬਾਨ ਦੀ ਰਹਿਨੁਮਾਈ 'ਚ ਅਸੀਂ ਲਾਅ ਐਂਡ ਆਰਡਰ the situation ਦੇ ਪ੍ਰਤੀ ਪੰਜਾਬ ਪ੍ਰਦੇਸ਼ ਦੇ ਹੁਕਮਾਂ ਦੇ ਨਾਲ ਅਸੀਂ 17 ਤਰੀਕ ਨੂੰ ਧਰਨੇ 10 ਵਜੇ ਤੋਂ 1 ਵਜੇ ਤੱਕ ਦੇਣੇ ਆ। ਮੇਰੀ ਸਮੁੱਚੀ ਕਾਂਗਰਸ ਪਾਰਟੀ ਦੀ ਦਰਜਾ ਬਦਰਜਾ ਲੀਡਰਸ਼ਿਪ, ਕੌਂਸਲਰ ਸਾਹਿਬਾਨ, ਅਹੁਦੇਦਾਰਗਣ, ਵਿੰਗਾਂ ਦੇ ਪ੍ਰਧਾਨ, ਅਹੁਦੇਦਾਰਗਣ ਤੇ ਸਭ ਨੂੰ ਮੇਰੀ ਬੇਨਤੀ ਹੈ ਕਿ ਉਸ ਧਰਨੇ 'ਚ 10 ਵਜੇ ਤੋਂ 1 ਵਜੇ ਤੱਕ ਜ਼ਰੂਰ ਪਹੁੰਚਣ ਦੀ ਖੇਚਲ।
17 ਕਰੋੜ ਪੂਰੇ ਪੰਜਾਬ 'ਚ ਦਿੱਤੇ ਜਾ
ਪੂਰੇ ਪੰਜਾਬ 'ਚ ਐਸਡੀਐਮ ਤੇ ਡੀਐਸਪੀ ਲੈਵਲ ਤੇ ਬਲਾਕ ਪ੍ਰਧਾਨ ਸਾਹਿਬਾਨ।
ਕੀ ਕਿਉਂ ਦਿੱਤੇ ਜਾ ਰਹੇ?
ਲਾਅ ਐਂਡ ਆਰਡਰ ਦੀ ਸਥਿਤੀ ਦੇ ਖਿਲਾਫ। ਹੁਣ ਤੁਸੀਂ ਦੇਖੋ, ਕੱਲ ਚੰਡੀਗੜ੍ਹ ਬੰਬ ਸਿੱਟੇ, ਇੱਥੇ ਪਿਓ ਪੁੱਤ ਨੇ ਮਾਰਤੇ, ਆਪਸ 'ਚ ਮਾਰਤੇ, ਮੁਕਤਸਰ ਮਾਰਤੇ, ਥਾਂ ਥਾਂ ਤੇ ਲੜਾਈਆਂ, ਥਾਂ ਥਾਂ ਤੇ ਕਤਲੇਆਮ, ਗੋਲੀਆਂ ਚੱਲੀ ਜਾਂਦੀਆਂ, ਜਵਾਕ ਚੱਕੀ ਜਾਂਦੇ ਆ, ਨਸ਼ਾ ਬੇਥਾਂ ਵਿਕੀ ਜਾਂਦਾ, ਕਤਲੇਆਮ ਹੋਈ ਜਾਂਦਾ। ਤੁਹਾਨੂੰ ਕੀ ਨਹੀਂ ਪਤਾ? ਤਾਂ ਲਾਅ ਐਂਡ ਆਰਡਰ the situation ਨੂੰ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਆਪਦੀ ਆਵਾਜ਼ ਉਠਾ ਸਕਦੇ ਹਾਂ। ਅਸੀਂ ਆਪਦਾ ਕਾਂਗਰਸ ਪਾਰਟੀ ਵਿਰੋਧੀ ਧਿਰ ਹੋਣ ਦੇ ਨਾਤੇ ਆਪਦਾ ਪੂਰਾ ਪ੍ਰਦਰਸ਼ਨ ਕਰਕੇ ਪੂਰੇ ਸੂਬੇ 'ਚ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਰਹਿਨੁਮਾਈ 'ਚ ਇਹ ਪ੍ਰੋਗਰਾਮ ਨੇਪਰੇ ਚੜਾਵਾਂਗੇ। ਜੀ, ਮੇਅਰ ਦੀ ਚੋਣ ਤਾਂ ਕਮਿਸ਼ਨਰ ਨਗਰ ਨਿਗਮ ਤੇ ਸਰਕਾਰ ਦੇ ਸਾਰੇ ਹੁੰਦਾ ਹੈ। ਸੁਣਨ ਚ ਆਇਆ ਕਿ ਕਮਿਸ਼ਨਰ ਸਾਹਿਬ ਨੇ ਸਰਕਾਰ ਨੂੰ ਚਿੱਠੀ ਲਿਖਤੀ ਤਰੀਕ ਵਾਸਤੇ, ਇਹ ਉਹਨਾਂ ਦਾ ਅੰਦਰੂਨੀ ਮਸਲਾ ਹੈ, ਪਰ ਉਮੀਦ ਹੈ ਵੀ ਜੇ ਚਿੱਠੀ ਲਿਖੀ ਹੈ ਤਾਂ ਫੈਸਲਾ ਵੀ ਛੇਤੀ ਹੋਊਗਾ, ਜ਼ਿਆਦਾ ਚਿਰ ਲਮਕਾਇਆ ਨਹੀਂ ਜਾ ਸਕਦਾ। ਜੇ ਅਗਰ ਜ਼ਿਆਦਾ ਚਿਰ ਲਮਕਾਉਣਗੇ, ਫਿਰ ਅਸੀਂ ਹਾਈ ਕੋਰਟ ਚਲੇ ਜਾਵਾਂਗੇ।